ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਸੰਤ ਪਰੌਣੇ ਆਏ, ਸੰਤ ਪਰੌਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਬਾਬਾ, youth welfare club ਵੱਲੋਂ ਅੱਜ ਖਾਣੇ ਦਾ ਜਿਹੜਾ ਅਰੇਂਜਮੈਂਟ ਕੀਤਾ ਗਿਆ ਮਰੀਜ਼ਾਂ ਵਾਸਤੇ, ਇਹਦੇ ਬਾਰੇ ਤੁਸੀਂ ਦੋ ਵਿਚਾਰ ਕੀ ਕਹੋਗੇ?
ਸਾਨੂੰ ਚੰਗਾ ਹੀ ਲੱਗਾ ਬਹੁਤ ਜੀ, ਇਹ ਤਾਂ ਬਹੁਤ ਵਧੀਆ ਹੈ ਕਿ ਇਹਦਾ ਇਹਦਾ ਉਪਰਾਲਾ ਇੱਕ ਕੀ ਆਪਾਂ ਕਹਿ ਸਕਦੇ ਹਾਂ, ਸੋਨੇ ਦੇ ਸੁਹਾਗੇ ਵਾਲੀ ਗੱਲ, ਕਿਉਂਕਿ ਜ਼ਰੂਰਤਮੰਦ ਦੀ ਸੇਵਾ ਹੈਗਾ ਔਰ ਪਰਮੇਸ਼ਰ ਦੀ ਸੇਵਾ ਹੀ ਹੈ, ਕਿਉਂਕਿ ਸਾਰੇ ਮਹਾਂਪੁਰਸ਼ ਕਹਿੰਦੇ ਆ ਕਿ ਜਿਹੜਾ ਲੋੜਵੰਦ ਹੈਗਾ ਉਹ ਤੀਕਰ ਲੰਗਰ ਪਹੁੰਚਾਉਣਾ, ਸੇਵਾ ਕਰਨੀ, ਇਹ ਤਾਂ ਮੈਂ ਸਮਝਦਾ ਜਸਪ੍ਰੀਤ ਨੇ ਇੱਕ ਵਧੀਆ ਸੋਚ ਵਾਲੀ ਗੱਲ ਕਰ ਸਕਦੇ ਹਾਂ ਆਪਾਂ। ਇਹੋ ਜਿਹੀ ਸੋਚ ਕਿਸੇ ਕਿਸੇ ਬੰਦੇ ਦੀ ਹੁੰਦੀ ਹੈ, ਇਹਨਾਂ ਦੀ ਕੋਈ ਸੰਤਾਂ ਮਹਾਂਪੁਰਸ਼ਾਂ ਵਾਲੀ ਸੋਚ ਹੈਗੀ ਹੈ ਕਿ ਲੋੜਵੰਦਾਂ ਦੀ ਸੇਵਾ ਕਰਨਾ। ਬਹੁਤ ਵਧੀਆ ਉਪਰਾਲਾ ਹੈਗਾ ਇਹਦੇ। ਅਸੀਂ ਜਸਪ੍ਰੀਤ ਢਿੱਲੋਂ ਨੂੰ, ਆਪ ਸਭ ਨੂੰ, ਤੁਹਾਡੀ ਪੂਰੀ ਟੀਮ ਨੂੰ ਵਧਾਈ ਦਿੰਦੇ ਹਾਂ ਜੀ। ਬਹੁਤ ਬਹੁਤ।